ਸ੍ਰੀ ਵਾਹਿਗੁਰੂ ਜੀ।
ਭੋਗ ਹੀ ਪਾਏ ਹੈ, ਸਿੱਖਿਆ ਕੁਝ ਵੀ ਨਹੀਂ ਹੈ। ਜੇ ਕਿਸੇ ਗੁਰੂ ਸਾਹਿਬ ਦਾ ਗੁਰਪੁਰਬ ਹੈ, ਅਸੀਂ ਕਹਿੰਦੇ ਪ੍ਰਭਾਤ ਫੇਰੀ ਤਾਂ ਜਾਣਾ ਜੇ ਕਿਸੇ ਦੇ ਘਰ ਛੋਲੇ ਭਟੂਰੇ ਬਣੇ ਹੋਏ ਸਵੇਰ ਨੂੰ, ਉਦਾਂ ਅਸੀਂ ਉੱਥੇ ਵੀ ਨਹੀਂ ਜਾਣਾ। ਆਹ ਤਾਂ ਸਾਡੀ ਸ਼ਰਧਾ ਹੁਣ ਗੁਰੂ ਪ੍ਰਤੀ। ਕਿਸੇ ਦੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੁੰਦਾ ਹੈ, ਮੈਂ ਚਾਰ ਚਾਰ ਜਣਿਆਂ ਦੀ ਗੱਲ ਕਰਨ ਲੱਗਾ। ਅਖੰਡ ਪਾਠ ਸਾਹਿਬ ਕਰਾਉਣ ਵਾਲੇ ਨੂੰ ਇਹ ਹੁੰਦਾ ਹੈ ਵੀ ਮੇਰੇ ਘਰ ਇਕੱਠ ਕਿੰਨਾ ਕੁ ਹੋਊਗਾ, ਕਿਹੜਾ ਮੰਤਰੀ ਆਊ, ਕਿਹੜਾ ਵਜ਼ੀਰ ਆਊ, ਸਾਡੇ ਫਲਾਨਾ ਮੰਤਰੀ ਆਇਆ ਸੀ ਭੋਗ ਤੇ, ਇਹ ਕਹਿ ਕੇ ਸੁਣਾਵਾਂਗੇ ਸਾਰੀ ਉਮਰ। ਕਰਾਉਣ ਵਾਲੇ ਨੂੰ ਇਹ ਹੈ ਵੀ ਕਿੰਨਾ ਕੁ ਇਕੱਠ ਹੋ ਜੂ। ਤੇ ਜਿਹੜੇ ਮੇਰੇ ਵਰਗੇ ਉੱਥੇ ਸਾਜ਼ ਲੈ ਕੇ ਕੀਰਤਨ ਕਰਨ ਜਾਣ ਵਾਲੇ ਨੇ, ਉਹਨਾਂ ਨੂੰ ਇਹ ਹੋਣਾ ਵੀ ਲਿਫਾਫੇ 'ਚ ਕਿੰਨੇ ਮਿਲਣਗੇ, ਲਿਫਾਫਾ ਕਿੰਨੇ ਦਾ ਮਿਲੂਗਾ। ਤੀਜੇ ਜਿਹੜੇ ਸਾਡੇ ਵਰਗੇ ਭੋਗ ਤੇ ਜਾਣ ਵਾਲੇ ਨੇ, ਉਹ ਸੋਚਣਗੇ ਜਾਂਦੇ ਜਾਂਦੇ ਖਾਣ ਨੂੰ ਕੀ ਕੀ ਬਣਿਆ ਹੋਊ, ਚਾਹ ਨਾਲ ਕੀ ਹੋਊਗਾ, ਪ੍ਰਸ਼ਾਦੇ 'ਚ ਕੀ ਹੋਊਗਾ, ਆਈਸਕ੍ਰੀਮ ਹੋਊਗੀ, ਠੰਡੇ ਹੋਣਗੇ, ਗਜਰੇਲੇ ਹੋਣਗੇ। ਤੇ ਚੌਥੇ ਰਹਿ ਗਏ ਗੁਰੂ ਘਰ ਦੇ ਪ੍ਰਬੰਧਕ, ਉਹਨਾਂ ਨੂੰ ਇਹ ਹੋਣਾ ਵੀ ਮੋਹਰੇ ਚੜਾਵਾ ਕਿੰਨਾ ਕੁ ਹੋ ਗਿਆ। ਸਤਨਾਮ ਚੌਂ ਗੱਲਾਂ ਦੇ ਵਿੱਚੋਂ ਅਖੰਡ ਪਾਠ ਸਾਹਿਬ ਕੱਢ ਕੇ ਦਿਖਾਓ ਕਿੱਥੇ ਹੈ, ਕੀ ਸਿੱਖਿਆ ਉੱਥੋਂ, ਕੀ ਪੱਲੇ ਬੰਨਿਆ।
ਸ੍ਰੀ ਵਾਹਿਗੁਰੂ ਜੀ।
ਤੁਸੀਂ ਸਵੇਰ ਦੇ ਇੱਥੇ ਬੈਠੇ ਹੋ, ਕੀ ਸਿੱਖ ਕੇ ਜਾਓਗੇ, ਕੀ ਜੀਵਨ ਚੋਂ ਅੱਜ ਛੱਡੋਗੇ ਮਾੜਾ, ਕੀ ਜੀਵਨ 'ਚ ਚੰਗਾ ਧਾਰਨ ਕਰੋਗੇ, ਕੀ ਝੂਠ ਬੋਲਣਾ ਬੰਦ ਕਰ ਦਿਓਗੇ, ਕੀ ਰੋਜ਼ ਸਵੇਰ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੋਗੇ? ਇੱਥੇ ਕੌਣ ਪ੍ਰਣ ਕਰਕੇ ਜਾਊਗਾ ਵੀ ਮੈਂ ਅੱਜ ਤੋਂ ਬਾਅਦ ਕਿਸੇ ਦਾ ਬਗਾਨਾ ਹੱਕ ਨਹੀਂ ਖਾਂਦਾ? ਦੱਸੋ। ਗੇੜੇ ਹੀ ਨਾ ਰਹਿ ਜਾਣ। ਜਿਵੇਂ ਤੇਲੀ ਬੌਲਦ ਜੋੜਦਾ ਹੁੰਦਾ ਸੀ ਨਾ ਕੋਹਲੂ ਦੇ ਨਾਲ, ਸਾਰੀ ਰਾਤ ਵਿਚਾਰੇ ਘੁੰਮਦੇ ਰਹਿੰਦੇ ਸੀ, ਅੱਖਾਂ ਤੇ ਖੋਪੇ ਲੱਗੇ ਹੁੰਦੇ ਸੀ। ਉਹਨਾਂ ਦੇ ਮਨ 'ਚ ਇਹੀ ਹੁੰਦਾ ਸੀ ਅਸੀਂ ਕਈ ਸੌ ਮੀਲ ਤੁਰ ਕੇ ਆ ਗਏ। ਜਦੋਂ ਸਵੇਰ ਨੂੰ ਖੋਪੇ ਲਾਹੁੰਦੇ ਸੀ, ਉਹ ਉੱਥੇ ਹੀ ਗੇੜੇ ਕੱਢਦੇ ਹੁੰਦੇ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਭਾਈ ਗੁਰਦਾਸ ਜੀ ਆਪਣੇ ਬਚਨਾਂ 'ਚ ਲਿਖਦੇ ਐ, ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚੱਲਿਓ, ਉਗਰਤ ਨੈਣ ਬਹੀ ਠੌਰ ਹੀ ਠਿਕਾਨੋ ਹੈ। ਕਹਿੰਦੇ ਜਦੋਂ ਅੱਖਾਂ ਖੁੱਲੀਆਂ ਕੀ ਵੇਖਿਆ, ਅਸੀਂ ਤਾਂ ਉੱਥੇ ਹੀ ਘੁੰਮਦੇ ਜਿੱਥੇ ਰਾਤ ਘੁੰਮਦੇ ਸੀ। ਸੱਠ ਸਾਲ ਸਾਨੂੰ ਵੀ ਪੰਜਾਹ ਸਾਲ ਗੁਰਦੁਆਰੇ ਗੇੜੇ ਮਾਰਦਿਆਂ ਨੂੰ ਹੋ ਗਏ, ਕਿਤੇ ਵੇਖੋ ਜਿੱਥੋਂ ਤੁਰੇ ਸੀ ਉੱਥੇ ਹੀ ਤਾਂ ਨਹੀਂ ਗੇੜੇ ਕੱਢੀ ਜਾਂਦੇ। ਸੱਠਾਂ ਸਾਲਾਂ ਦਾ ਮੱਥਾ ਟੇਕਿਆ, ਸੰਗਤ ਵਿੱਚ ਬੈਠਿਆ, ਜੋੜ ਮੇਲਿਆਂ ਨੂੰ ਮੇਲੇ ਬਣਾ ਕੇ ਅਸੀਂ ਤੁਰ ਪਏ। ਬਹੁਤ ਦੁੱਖ ਹੁੰਦਾ ਜੀ, ਜੋੜ ਮੇਲਾ ਹੋਵੇ ਮੇਲਾ ਨਾ ਹੋਵੇ। ਜੋੜ ਮੇਲਾ ਤੇ ਮੇਲਾ ਦੋ ਚੀਜ਼ਾਂ ਨੇ। ਜੋੜ ਮੇਲਾ ਹੁੰਦਾ ਜਿੱਥੇ ਬੰਦਾ ਟੁੱਟਿਆ ਵੀ ਗੁਰੂ ਨਾਲ ਗੁਰੂ ਦੀ ਗੱਲ ਸੁਣ ਕੇ ਜੁੜ ਜਾਵੇ। ਮੇਲਾ ਹੁੰਦਾ ਜਿੱਥੇ ਤੁਰ ਫਿਰ ਕੇ ਟਾਈਮ ਪਾਸ ਕੀਤਾ, ਲੰਗਰਾਂ ਦੇ ਸਵਾਦ ਦੇਖੇ, ਮੁੜ ਕੇ ਸ਼ਾਮ ਨੂੰ ਘਰ ਨੂੰ ਚੱਲ ਗਿਆ, ਪਤਾ ਹੀ ਨਹੀਂ ਵੀ ਕੀ ਸੁਣਿਆ, ਕੀ ਸੁਣਾਇਆ, ਕੀ ਬੋਲਿਆ।